ਕਹਿੰਦੇ ਮਿੱਟੀ ਦੇ ਪੁਤਲੇ ਅਸੀਂ, ਮਾਨਸ ਰਾਖਿਓ ਨਾਉ, ਕਹਿੰਦੇ ਸਾਡਾ ਨਾਮ ਮਾਨਸ ਮਨੁੱਖ ਰੱਖਿਆ ਹੋਇਆ ਹੈ। ਕਹਿੰਦੇ ਚਾਰ ਦਿਵਸ ਕੇ ਪਾਹੁਣੇ, ਇਸ ਮਾਤ ਲੋਕ ਵਿੱਚ ਕਹਿੰਦੇ 4 ਦਿਨਾਂ ਦੇ ਪ੍ਰਾਹੁਣੇ ਆ ਅਸੀਂ। ਬੜੀ ਕਮਾਲ ਦੀ ਸੱਚਾਈ ਹੈ। ਇੱਕ ਅੰਦਰ ਨਿਰਾਸ਼ਤਾ ਪੈਦਾ ਕਰਨ ਵਾਲੀ ਗੱਲ ਨਹੀਂ ਕੀਤੀ ਉਹਨਾਂ ਨੇ, ਇਹ ਅੰਦਰ ਵਿਰਾਗ ਪੈਦਾ ਕਰਨ ਵਾਲੀ ਗੱਲ ਕੀਤੀ ਹੈ। ਉਹ ਕਹਿੰਦੇ ਮਿੱਟੀ ਦਾ ਪੁਤਲਾ ਹੈ, ਤੇਰਾ ਨਾਮ ਮਨੁੱਖ ਰੱਖਿਆ ਹੋਇਆ ਹੈ, ਤੇ 4 ਦਿਹਾੜੀਆਂ ਤੇਰੀਆਂ ਕੁੱਲ ਨੇ ਇਸ ਸੰਸਾਰ ਵਿੱਚ, 4 ਦਿਨਾਂ ਦਾ ਪ੍ਰਾਹੁਣਾ ਹੈ। ਕਹਿੰਦੇ ਵੈਸੇ ਨਾ 4 ਦਿਨ ਇਹ ਇੱਕ ਮੁਹਾਵਰਾ ਰੂਪੀ ਸ਼ਬਦ ਹੈ। ਜਿਵੇਂ ਗੁਰਬਾਣੀ 'ਚ ਆਪਾਂ ਪੜ੍ਹਦੇ 4 ਦਿਨ ਆਪਣੀ ਨੌਬਤ ਚਲੇ ਬਜਾਏ, 4 ਦਿਨ ਦਾ ਮਤਲਬ ਗਿਣਤੀ ਦੇ 4 ਦਿਨ ਨਹੀਂ ਹੁੰਦਾ, ਕੁਝ ਦਿਨ, ਇਹਦੇ ਅਰਥ ਨੇ ਕੁਝ ਦਿਨ, ਇਹ ਮੁਹਾਵਰਾ ਹੈ। ਜਿਵੇਂ ਆਪਾਂ ਕਹਿੰਦੇ ਵੀ 4 ਦਿਨਾਂ ਦੀ ਖੇਡ ਹੈ, 4 ਦਿਨਾਂ ਦੀ ਖੇਡ ਦਾ ਭਾਵ ਹੁੰਦਾ ਵੀ ਕੁਝ ਦਿਨਾਂ ਦੀ ਖੇਡ ਹੈ। ਹੁਣ ਭਗਤ ਕਬੀਰ ਜੀ ਨੇ ਇੱਥੇ ਇਹ ਮੁਹਾਵਰੇ ਦੀ ਵਰਤੋਂ ਕੀਤੀ, ਕਹਿੰਦੇ ਉਹ ਬੰਦੇ 4 ਦਿਨ ਦੀ ਖੇਡ ਹੈ ਇਸ ਮਾਤ ਲੋਕ ਵਿੱਚ ਤੇਰੀ, ਫਿਰ ਜਾਣਾ। ਸੱਚੀ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ, ਕਿਸੇ ਤਰ੍ਹਾਂ ਵੀ ਮਨ ਵਿੱਚ ਉਦਾਸ ਹੋਣ ਵਾਲੀ ਗੱਲ ਨਹੀਂ, ਇਹ ਤੇ ਜਾਣਾ ਹੀ ਹੈ ਨਾ। ਕਹਿੰਦੇ ਵੱਡ ਵੱਡ ਰੂੰਧ ਹੈ ਠਾਉ, ਕਹਿੰਦੇ ਵੇਖ ਕਿੰਨਾ ਥਾਂ ਮੱਲਦਾ ਫਿਰਦਾ, ਕਬਜ਼ੇ ਲੈਂਦਾ ਫਿਰਦਾ, ਜ਼ਮੀਨਾਂ ਜੋੜਦਾ ਫਿਰਦਾ। ਕਹਿੰਦੇ ਉਹ ਭਲਿਆ ਹੈ ਤੇ 4 ਹੀ ਦਿਨ ਆ ਨਾ ਤੂੰ। ਸਿਕੰਦਰ ਤੁਰਿਆ ਜੀ, ਸਿਕੰਦਰ ਨੇ ਬੜੇ ਹੀ ਦੇਸ਼ ਜਿੱਤੇ, ਬੜੇ ਰਾਜੇ ਜਿੱਤੇ, ਉਹ ਦੁਨੀਆ ਜਿੱਤਣ ਦਾ ਸੁਪਨਾ ਲੈ ਕੇ ਤੁਰਿਆ ਸੀ, ਪਰ ਅਖੀਰ ਉਹ ਵੀ ਛੋਟੀ ਜਿਹੀ ਉਮਰ 33-34 ਸਾਲਾਂ ਦਾ ਹੀ ਚੱਲ ਵਸਿਆ। ਲੰਮੀ ਉਮਰ ਵੀ ਕੋਈ ਨਹੀਂ ਮਾਣੀ ਉਸਨੇ। ਹੁਣ ਭਗਤ ਕਬੀਰ ਕਹਿੰਦੇ ਲੋਕਾਂ ਦੀਆਂ ਜ਼ਮੀਨਾਂ ਦੱਬਦਾ, ਲੋਕਾਂ ਦੇ ਹੱਕ ਦੱਬਦਾ, ਖੋਹ ਖੋਹ ਕੇ ਜੋੜਦਾ। ਇੱਥੇ ਉਹ ਵੀ ਹੈਗੇ ਜੇ ਜਿਹੜੇ ਸੱਚ ਜੇ ਮਾਂ ਜਾਇਆਂ ਦੇ ਸਕੇ ਭਰਾਵਾਂ ਦਾ ਵੀ ਹੱਕ ਦੱਬ ਜਾਂਦੇ ਕਈ। ਕਦੇ ਖਿਆਲ ਕਰਿਓ ਕਿ ਨਾਲ ਜਾਵੇਗਾ। ਜਿਹੜੀ ਜ਼ਮੀਨ ਕਿਸੇ ਦੀ ਖੋਹ ਕੇ ਅਸੀਂ ਦੱਬੀ ਬੈਠੇ ਆ ਨਾ, ਉਹ ਨਾਲ ਨਹੀਂ ਜੇ ਜਾਣੀ, ਪਰ ਜਿਹੜੀਆਂ ਉਹਦੀਆਂ ਅਸੀਂ ਬਦਦੁਆਵਾਂ ਲਈਆਂ ਜੇ, ਉਹ ਜ਼ਰੂਰ ਨਾਲ ਜਾਣੀਆਂ ਜੇ। ਕਿਸੇ ਦਾ ਧਨ ਦੱਬੀ ਬੈਠੇ, ਹੱਕ ਦੱਬੀ ਬੈਠੇ, ਉਹ ਨਾਲ ਨਹੀਂ ਜਾਣਾ, ਪਰ ਉਹ ਪਾਪ ਨਾਲ ਜ਼ਰੂਰ ਜਾਏਗਾ। ਉਹ ਪਾਪ ਨੇ ਪਿੱਛਾ ਨਹੀਂ ਜੇ ਛੱਡਣਾ, ਕਿਉਂਕਿ ਖਾਲੀ ਹੱਥ ਤੇ ਨਹੀਂ ਨਾ ਚੱਲੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਾਹ ਆਏ ਕੰਮ, ਇਹ ਨਾਲ ਜਾਣਗੇ, ਪਰ ਇਹ ਜੋ ਪਾਪ ਕੀਤਾ ਉਹ ਤੇ ਨਾਲ ਜਾਏਗਾ, ਜਿਹਦੀ ਖਾਤਰ ਕੀਤਾ ਉਹ ਕੁਝ ਵੀ ਨਾਲ ਨਹੀਂ ਜਾ ਰਿਹਾ। ਤੇ ਭਗਤ ਕਬੀਰ ਕਹਿੰਦੇ ਭਲਿਆ ਮਿੱਟੀ ਦਾ ਪੁਤਲਾ ਹੈ, ਬੰਦਾ ਤੇਰਾ ਨਾਂ ਰੱਖਿਆ ਹੋਇਆ ਹੈ, 4 ਦਿਨਾਂ ਦਾ ਪ੍ਰਾਹੁਣਾ ਜ਼ਮੀਨਾਂ ਦੱਬ ਦੱਬ ਕੇ ਕਹਿੰਦੇ ਆਪਣੇ ਆਪ 'ਚ ਮਹਾਨ ਬਣਦਾ ਹੈ।
ਅੱਗੇ ਫਿਰ ਕਿਰਪਾ ਕੀਤੀ 65 ਨੰਬਰ ਸ਼ਲੋਕ, ਕਹਿੰਦੇ ਕਬੀਰ ਮਹਿੰਦੀ ਕਰ ਘਾਲਿਆ ਆਪ ਪੀਸਾਏ ਪੀਸਾਏ। ਇੱਥੇ ਅਰਦਾਸ ਹੈ, ਕਹਿੰਦੇ ਮੈਂ ਆਪਣੇ ਆਪ ਨੂੰ ਨਾ ਮਹਿੰਦੀ ਵਰਗਾ ਕਰ ਲਿਆ। ਮਹਿੰਦੀ ਜਿਹੜੀ ਨਾ ਹੁਣ ਤਾਂ ਚਲੋ ਆਮ ਦੁਕਾਨਾਂ ਤੋਂ ਮਿਲ ਜਾਂਦੀ ਹੈ ਨਾ, ਅੱਜ ਤੋਂ ਜੇ ਆਪਾਂ 20 ਕੁ ਸਾਲ ਵੀ ਪਿੱਛੇ ਚਲੇ ਜਾਈਏ ਨਾ, ਜਦੋਂ ਬਚਪਨ ਵੇਖਿਆ ਆਪਾਂ, ਉਦੋਂ ਕਿੱਥੇ ਜੀ ਮਹਿੰਦੀਆਂ ਬਾਜ਼ਾਰੋਂ, ਕਿੱਥੇ ਉਹ ਘਰ ਦੇ ਬੂਟਿਆਂ ਤੋਂ ਤੋੜਨੀਆਂ, ਉਹੀ ਕੁੱਟਣੀਆਂ, ਉਹੀ ਲਾਉਣੀਆਂ, ਇਹ ਹੁੰਦਾ ਸੀ। ਭਗਤ ਕਬੀਰ ਜੀ ਨੇ ਉਹਦੀ ਉਦਾਹਰਣ ਦਿੱਤੀ। ਮਹਿੰਦੀ ਦਾ ਰੁੱਖ ਹੁੰਦਾ ਸੀ, ਅੱਜ ਵੀ ਪਿੰਡਾਂ ਵਿੱਚ ਮਿਲ ਜਾਂਦੇ ਨੇ। ਉਹ ਰੁੱਖ ਨੂੰ ਪੱਤੇ ਲੱਗਦੇ ਸੀ, ਉਹਨਾਂ ਪੱਤਿਆਂ ਨੂੰ ਤੋੜ ਕੇ ਕੁੱਟਣਾ ਚੰਗੀ ਤਰ੍ਹਾਂ, ਕੁੱਟ ਕੇ ਫਿਰ ਉਹ ਲੇਪ ਲਾਉਣਾ। ਭਗਤ ਕਬੀਰ ਕਹਿੰਦੇ ਮੈਂ ਆਪਣੇ ਆਪ ਨੂੰ ਮਹਿੰਦੀ ਦੇ ਪੱਤਿਆਂ ਦੇ ਵਾਂਗ ਪੀਸ ਲਿਆ। ਕਾਹਦੇ ਲਈ? ਕਿ ਪ੍ਰਮਾਤਮਾ ਮੇਰਾ ਮਾਲਕ ਮੈਨੂੰ ਆਪਣੇ ਚਰਨਾਂ ਤੇ ਲਾ ਲਵੇ। ਪੈਰਾਂ ਤੇ ਵੀ ਮਹਿੰਦੀ ਲਾਉਂਦੇ ਸੀ, ਠੰਡੀ ਹੁੰਦੀ ਸੀ, ਜਿਨ੍ਹਾਂ ਦੇ ਅਕਸਰ ਪੈਰਾਂ 'ਚ ਸਾੜ ਸੂੜ ਪੈਂਦੇ ਸਨ। ਉਹ ਕਹਿੰਦੇ ਮੈਂ ਮਹਿੰਦੀ ਬਣ ਗਿਆ ਆਪਣੇ ਆਪ ਨੂੰ ਪਿਸਾ ਕੇ ਵੀ ਮੇਰਾ ਮਾਲਕ ਪ੍ਰਮਾਤਮਾ ਮੈਨੂੰ ਆਪਣੇ ਚਰਨਾਂ ਤੇ ਲਾ ਲਵੇ। ਪਰ ਕਹਿੰਦੇ ਮੈਂ ਐਡਾ ਅਭਾਗਾ, ਮੇਰੇ ਮਾਲਕ ਨੇ ਫਿਰ ਮੈਨੂੰ ਨਹੀਂ ਲਾਇਆ। ਉਹ ਕਹਿੰਦੇ ਕਬੀਰ ਮਹਿੰਦੀ ਕਰ ਘਾਲਿਆ ਆਪ ਪੀਸਾਏ ਪੀਸਾਏ, ਤੈਂ ਸਹਿ ਬਾਤ ਨਾ ਪੁੱਛੀਐ ਕਬਹੂ ਨਾ ਲਾਈ ਪਾਏ। ਕਹਿੰਦੇ